ਬਹੁਤ ਹੀ ਵਧੀਆ ਮਤਲਬ ਉਮਰ ਭੋਗ ਕੇ ਗਏ ਨੇ ਅੱਜ ਦੇ ਟਾਈਮ ਦੇ ਵਿੱਚ, ਬਹੁਤ ਖੁਸ਼ੀ ਵੀ ਹੈ।
ਦੁੱਖ ਵੀ ਹੁੰਦਾ ਚਲੋ ਜਾਣ ਦਾ ਬਜ਼ੁਰਗਾਂ ਦੇ, ਉਹਦੇ ਨਾਲ ਨਾਲ ਖੁਸ਼ੀ ਦੀ ਗੱਲ ਵੀ ਆ ਜੀ ਵੀ ਇੰਨੀ ਉਮਰ ਉਹਨਾਂ ਨੂੰ ਬਖਸ਼ੀ ਆ ਪਰਮਾਤਮਾ ਨੇ।
ਜਦੋਂ ਇਸ ਪਰਿਵਾਰ ਨੇ ਆਪਣੀ ਮਾਤਾ ਦਾ ਬੈਂਡ ਬਾਜੇ ਵਜਾ ਕੇ ਕੀਤਾ ਅੰਤਿਮ ਸੰਸਕਾਰ, ਫੁੱਲਾਂ ਅਤੇ ਗੁਬਾਰਿਆਂ ਦੇ ਨਾਲ ਸਜਾਈ ਅਰਥੀ ਤੇ ਸ਼ਮਸ਼ਾਨ ਘਾਟ ਦੇ ਵਿੱਚ ਚਲਾਏ ਪਟਾਕੇ। ਤੁਹਾਨੂੰ ਦੱਸਦੇ ਕਿ ਖਬਰ ਖੰਨਾ ਦੀ ਹੈ, ਜਿੱਥੇ ਖੰਨਾ ਦੇ ਵਿੱਚ ਸਭ ਤੋਂ ਲੰਬੀ ਉਮਰ ਦੀ ਬਜ਼ੁਰਗ ਮਾਤਾ ਚਰਨ ਕੌਰ ਦੀ ਬੀਤੇ ਦਿਨੀ ਮੌਤ ਹੋ ਗਈ ਸੀ ਤੇ ਅੱਜ ਉਸ ਦੇ ਪਰਿਵਾਰ ਦੇ ਵੱਲੋਂ ਪੂਰੇ ਪਿੰਡ ਦੇ ਵਿੱਚ ਬੈਂਡ ਬਾਜੇ ਵਜਾ ਕੇ ਉਸ ਦੀ ਅੰਤਿਮ ਯਾਤਰਾ ਕੱਢੀ ਹੈ। ਤੁਹਾਨੂੰ ਦੱਸਦੇ ਕਿ ਮਾਤਾ ਚਰਨ ਕੌਰ ਜੋ ਕਿ ਜ਼ਿੰਦਗੀ ਦੇ ਇੱਕ ਸੌ ਤਿੰਨ ਸਾਲ ਬਤੀਤ ਕਰਕੇ ਗਏ ਨੇ ਤੇ ਜਿਸ ਦੀ ਖੁਸ਼ੀ ਦੇ ਵਿੱਚ ਪਰਿਵਾਰ ਦੇ ਵੱਲੋਂ ਬੈਂਡ ਬਾਜੇ ਵਜਾ ਕੇ ਅਤੇ ਪਟਾਕੇ ਵਜਾ ਕੇ ਉਸ ਨੂੰ ਅੰਤਿਮ ਵਿਦਾਇਗੀ ਦਿੱਤੀ ਹੈ। ਤੇ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਪਰਿਵਾਰ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੀ ਮਾਤਾ ਸੌ ਸਾਲ ਤੋਂ ਵੱਧ ਜੀ ਕੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਤੇ ਕਿਹਨਾਂ ਦੀ ਡੈਥ ਹੋਈ ਹੈ ਜੀ?
ਮੇਰੇ ਗ੍ਰੈਂਡਮਦਰ ਦੀ ਡੈਥ ਹੋਈ ਹੈ ਜੀ।
ਕਿੰਨੀ ਉਮਰ ਭੋਗ ਕੇ ਗਏ ਨੇ ਜੀ?
ਇੱਕ ਸੌ ਤਿੰਨ ਸਾਲ ਦੀ ਉਮਰ ਜੀ।
ਇੰਨੀ ਲੰਬੀ ਉਮਰ ਦੇ ਆਖਰੀ ਪਲਾਂ ਦੇ ਵਿੱਚ ਕੀ ਗੱਲਬਾਤ ਹੋਈ ਸੀ ਜੀ?
ਕੁਛ ਵੀ ਨਹੀਂ, ਬਿਲਕੁਲ ਐਨ ਠੀਕ ਠਾਕ ਸੀ ਜੀ।
ਕਦੇ ਕੋਈ ਸੰਖੇਪ ਬਿਮਾਰੀ ਤਾਂ ਨਹੀਂ ਹੋਈ ਜੀ?
ਨਹੀਂ ਜੀ, ਕੋਈ ਬਿਮਾਰੀ ਨਹੀਂ ਜੀ।
ਤੇ ਬੜੇ ਭਾਗਾਂ ਵਾਲੇ ਪ੍ਰਾਣੀ ਹੁੰਦੇ ਜਿਹੜੇ ਇੰਨੀ ਉਮਰ ਭੋਗ ਕੇ ਆਉਂਦੇ। ਤੁਹਾਡੇ ਦਾਦੀ ਜੀ ਦੀ ਜਿਹੜੀ ਇੰਨੀ ਉਮਰ ਸੀਗੀ, ਅੱਜ ਤੁਸੀਂ ਇੱਕ ਤਰ੍ਹਾਂ ਦਾ ਦੁੱਖ ਤਾਂ ਹੈ ਪਰ ਖੁਸ਼ੀ ਨਾਲ ਵੀ ਵਿਦਾਇਗੀ ਦਿੱਤੀ ਹੈ, ਕੀ ਕਹੋਗੇ ਜੀ?
ਬਸ ਜੀ ਇਹੀ ਹੈ ਜੀ, ਸਾਨੂੰ ਵਧੀਆ ਉਹਨਾਂ ਨੇ ਉਹ ਕਰਿਆ ਸਾਰਾ। ਇੱਕ ਇੰਨੀ ਉਮਰ ਭੋਗ ਕੇ ਗਏ ਨੇ, ਕੋਈ ਬਿਮਾਰ ਨਹੀਂ ਹੋਏ, ਕੁਛ ਕਦੇ ਨਹੀਂ।
ਕਿਸ ਤਰ੍ਹਾਂ ਦਾ ਭੋਜਨ ਜਿਹੜਾ ਜੀਵਨ ਦੇ ਵਿੱਚ ਖਾਂਦੇ ਸੀਗੇ ਜੀ?
ਸਿੰਪਲ ਭੋਜਨ ਖਾਂਦੇ ਸੀ ਜੀ, ਬਸ ਰੋਟੀ ਪਾਣੀ।
ਕੀ ਨਾਮ ਤੁਹਾਡਾ ਜੀ?
ਰਾਜਵੀਰ ਸਿੰਘ ਹੈ ਜੀ।
ਤੇ ਅੱਜ ਤੁਹਾਡੇ ਪਿੰਡ ਦੇ ਵਿੱਚ ਇੱਕ ਸੌ ਤਿੰਨ ਸਾਲ ਬੇਬੇ ਜੀ ਜਿਹੜੇ ਅਲਵਿਦਾ ਕਹਿ ਗਏ ਨੇ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਇਹੀ ਕਹਾਂਗੇ ਜੀ, ਜੋ ਵੀ ਸਾਦਾ ਭੋਜਨ ਖਾਂਦੇ ਸੀ, ਜੋ ਵੀ ਸਾਨੂੰ ਪਤਾ ਲੱਗਿਆ ਉਹਨਾਂ ਬਾਰੇ ਸੁਣ ਕੇ, ਅਤੇ ਤੰਦਰੁਸਤ ਸੀਗੇ, ਕੋਈ ਬੀ ਪੀ ਸ਼ੂਗਰ ਦੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਅਤੇ ਹਸਮੁਖ ਸੁਭਾਅ ਦੇ ਸੀਗੇ ਜੀ। ਜਿੱਥੇ ਦੁੱਖ ਵੀ ਹੁੰਦਾ ਚਲੋ ਜਾਣ ਦਾ ਬਜ਼ੁਰਗਾਂ ਦੇ, ਉਹਦੇ ਨਾਲ ਨਾਲ ਖੁਸ਼ੀ ਦੀ ਗੱਲ ਵੀ ਆ ਜੀ ਵੀ ਇੰਨੀ ਉਮਰ ਉਹਨਾਂ ਨੂੰ ਬਖਸ਼ੀ ਆ ਪਰਮਾਤਮਾ ਨੇ।
ਅੱਜ ਕੱਲ੍ਹ ਦੇ ਜੀਵਨ 'ਚ ਉਮਰਾਂ ਬੜੀਆਂ ਘੱਟ ਗਈਆਂ, ਦੇਖਦੇ ਹਾਂ ਕਿ ਜਿਹੜੇ ਕਿਸੇ ਨੂੰ ਹਾਰਟ ਅਟੈਕ ਆ ਜਾਂਦਾ ਜਾਂ ਫਿਰ ਕੋਈ ਨੌਜਵਾਨ ਉਮਰ 'ਚ ਲੈਂਦਾ, ਕੋਈ ਉਹ ਭਾਗਾਂ ਵਾਲਾ ਹੁੰਦਾ ਜਿਹੜਾ ਸੌ ਨੂੰ ਟੱਚ ਕਰਦਾ ਵਾ, ਇਹਦੇ ਬਾਰੇ ਕੀ ਕਹੋਗੇ ਜੀ?
ਇਹਦੇ ਬਾਰੇ ਜੀ ਜੋ ਅੰਦਾਜ਼ਾ ਲਾਇਆ ਅਸੀਂ ਤਾਂ ਇਹਨਾਂ ਦੇ ਹਿਸਾਬ ਨਾਲ ਵੀ ਇਹੀ ਆ ਵੀ ਅੱਜ ਕੱਲ੍ਹ ਜੋ ਵੀ ਖੁਰਾਕਾਂ ਨੇ ਉਹ ਪਿਓਰ ਨਹੀਂ ਹੈਗੀਆਂ ਜੀ, ਅਤੇ ਖਾਣ ਪੀਣ ਦੇ ਵਿੱਚ ਜੋ ਮਸਾਲੇਦਾਰ ਚੀਜ਼ਾਂ ਨੇ ਜੀ, ਉਹਨਾਂ ਦਾ ਸੇਵਨ ਵੱਧ ਹੋ ਰਿਹਾ ਮੇਰੇ ਹਿਸਾਬ ਨਾਲ, ਵੀ ਇਹ ਇਹਨਾਂ ਚੀਜ਼ਾਂ ਤੋਂ ਹਟ ਕੇ ਸੀਗੇ ਪਰੇ, ਅਤੇ ਸ਼ਾਇਦ ਇਹੀ ਕਾਰਨ ਆ ਜੀ ਇਹਨਾਂ ਨੂੰ ਇੰਨੀ ਉਮਰ ਪਰਮਾਤਮਾ ਨੇ ਬਖਸ਼ੀ ਜਿਹੜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕਿਹੜਾ ਪਿੰਡ ਤੁਹਾਡਾ ਜੀ?
ਰਸੂਲੜਾ ਜੀ।
ਇਹ ਤੁਹਾਡੇ ਪਿੰਡ ਦੇ ਵਿੱਚ ਇੱਕ ਸੌ ਤਿੰਨ ਸਾਲਾਂ ਦੀ ਬੇਬੇ ਸਵਰਗਵਾਸ ਹੋਏ ਨੇ, ਕੀ ਕਹੋਗੇ?
ਬਹੁਤ ਹੀ ਵਧੀਆ ਮਤਲਬ ਉਮਰ ਭੋਗ ਕੇ ਗਏ ਨੇ ਅੱਜ ਦੇ ਟਾਈਮ ਦੇ ਵਿੱਚ। ਅਤੇ
ਕਿਸ ਤਰ੍ਹਾਂ ਲੱਗਦਾ ਕਿ ਜਿਵੇਂ ਅੱਜ ਤਕਨੀਕੀ ਦਾ ਯੁੱਗ ਵੀ ਆ ਤੇ ਉਮਰਾਂ ਵੀ ਘਟਦੇ ਜਾ ਰਹੀਆਂ ਇਨਸਾਨਾਂ ਦੀਆਂ, ਕੀ ਕਹੋਗੇ?
ਮਤਲਬ ਅੱਜ ਕੱਲ੍ਹ ਮੈਡੀਕਲ ਨਸ਼ਾ ਜਾਂ ਕੁਛ ਹੋਰ, ਪੁਰਾਣੀਆਂ ਖੁਰਾਕਾਂ ਵੇਲੇ ਮਤਲਬ ਮਾਤਾ ਨੇ ਵਧੀਆ ਖਾਧੀਆਂ ਸੀ, ਇਸ ਕਰਕੇ ਮਤਲਬ ਠੀਕ ਰਿਹਾ।
ਤੁਹਾਡੇ ਪਿੰਡ ਦੇ ਵਿੱਚ ਹੋਰ ਕੋਈ ਇੰਨੀ ਉਮਰ ਦੇ ਕੋਈ ਬਜ਼ੁਰਗ ਹੋਣ?
ਨਹੀਂ ਜੀ ਨਹੀਂ,
ਕਿਸ ਤਰ੍ਹਾਂ ਲੱਗ ਰਿਹਾ ਜਦ ਅੰਤਿਮ ਵਿਦਾਇਗੀ ਦੇ ਰਹੇ ਹੋ ਮਾਤਾ ਜੀ ਨੂੰ?
ਬਹੁਤ ਖੁਸ਼ੀ ਵੀ ਹੈ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।